ਜੇ ਤੁਹਾਡਾ ਯਾਰ ਕੋਈ ਸਲਾਹ ਮੰਗੇ ਵੀ ਕੋਈ ਉਹੋ ਜਿਹਾ ਪੈਲਸ ਦੱਸ ਵੀ ਜਿਹੜੇ ਮਾਲਕ ਆਪਾਂ ਨੂੰ ਕਰਜ਼ੇ ਤੋਂ ਵੀ ਬਚਾ ਦੇਣ ਤੇ ਪ੍ਰਾਹੁਣੇ ਧਰਾਉਣਿਆਂ ਨੂੰ ਵੀ ਕਰ ਦੇਣ ਖੁਸ਼ ਵੀ ਬੱਲੇ ਬੱਲੇ, ਵਿਆਹ ਵੀ ਸੀ ਤਾਂ ਬਈ ਫਲਾਨਿਆਂ ਦਾ ਸੀ, ਤਾਂ ਤੁਸੀਂ ਚੁੱਪ ਕਰਕੇ ਜੱਗੇ ਹੋਣਾਂ ਨੂੰ ਮਿਲ ਲਿਓ, ਮੱਲੇ ਵਾਲਿਆਂ ਨੂੰ। ਯਾਰਾਂ ਦੇ ਯਾਰ ਆ, ਮੈਨੂੰ ਪਤਾ ਵੀ ਮੱਥੇ ਤਿਉੜੀ ਤਾਂ ਇਹਨਾਂ ਦੇ ਖਾਨਦਾਨ ਦੀਆਂ ਪਿਛਲੀਆਂ ਸੱਤ ਪੀੜ੍ਹੀਆਂ ਦੇ ਨਹੀਂ ਕਿਤੇ ਪਈ ਹੋਣੀ। ਤਾਂ ਇਹ ਬੰਦਿਆਂ ਨੇ ਤੁਹਾਨੂੰ ਵੇਖ ਕੇ ਜਾਂ ਤੁਹਾਡੇ ਬਜਟ ਦੇ ਹਿਸਾਬ ਨਾਲ ਮੱਥੇ ਤਿਉੜੀ ਪਾਉਣੀ ਤਾਂ ਦੂਰ ਦੀ ਗੱਲ ਹੈ। ਆਪ ਕੈਨੇਡਾ ਦੇ ਵਿੱਚ ਕਿਰਤ ਕੀਤੀ ਆ ਮੁੰਡਿਆਂ ਨੇ, ਦੋਨਾਂ ਭਰਾਵਾਂ ਨੇ, ਤੇ ਕਿਰਤ ਕਰਕੇ ਪੈਲਸ ਪਾਇਆ ਤੇ ਅੱਜ ਸਾਡੇ ਇਲਾਕੇ ਦੇ ਵਿੱਚ ਗੱਲਾਂ ਹੁੰਦੀਆਂ ਵੀ ਕੋਈ ਬੰਦਾ ਸਫਾਈ ਨਾਲ, ਡਿਸਿਪਲਨ ਦੇ ਨਾਲ ਤੇ ਪੜਤੇ ਦੇ ਨਾਲ ਲੋਕਾਂ ਦਾ ਬਣ ਕੇ, ਧੀ ਵਾਲਾ ਬਣ ਕੇ ਕਿਵੇਂ ਕੰਮ ਕਰਦਾ, ਉਹ ਇਹ ਦੋਨਾਂ ਭਰਾਵਾਂ ਦੀ ਮਿਸਾਲ ਆ ਸੱਜਣੋ। ਤੇ ਤੁਸੀਂ ਵੀ ਜਦੋਂ ਕੋਈ ਇਹੋ ਜਿਹਾ ਵਿਆਹ ਕਰਨਾ ਹੋਵੇ ਵੀ ਜਿੱਥੇ ਤੁਸੀਂ ਗੱਲਬਾਤ ਵੀ ਪੂਰੀ ਦਿਖਾਉਣੀ ਹੈ ਤੇ ਥੋੜ੍ਹਾ ਜਿਹਾ ਕੰਮ ਭਾਈ ਆਪਾਂ ਜੇਬ ਵਾਲੇ ਪਾਸਿਓਂ ਪੜਤੇ 'ਚ ਵੀ ਰੱਖਣਾ, ਤੁਹਾਨੂੰ ਕਿਸੇ ਪਾਸਿਓਂ ਸ਼ਿਕਾਇਤ ਨਹੀਂ ਆਉਣ ਦਿੰਦੇ। ਐਂ ਨਹੀਂ ਗੱਲ ਵੀ ਜੇ ਪੜਤੇ ਵਾਲੀ ਗੱਲ ਆ ਤਾਂ ਤੁਸੀਂ ਕਹਿ ਦਿਓਗੇ ਵੀ ਪੈਲਸ ਪਤਾ ਨਹੀਂ ਜੱਪ ਤੱਪ ਜੇ ਕੀਤੀ ਪਈ ਹੋਊ। ਆਹ ਤੁਹਾਨੂੰ ਮੈਂ ਅੰਦਰਲੇ ਪਾਸਿਓਂ ਝਲਕਾਂ ਮਰਾ ਦਿੰਨਾ। ਪੈਲਸ ਦਾ ਮਤਲਬ ਐ ਨਹੀਂ ਵੀ ਪੈਲਸ ਨਾਂ ਰੱਖਤਾ, ਪੈਲਸ ਦਾ ਮਤਲਬ ਵਾਕਈ ਮਹਿਲ ਆ। ਅੰਦਰਲੇ ਪਾਸਿਓਂ ਹੁਣ ਤਾਂ ਹੋਰ ਵੀ ਧੁੱਕੀ ਕੱਢਤੀ ਆ। ਐਸ ਵਾਰੀ ਆਫ ਸੀਜ਼ਨ ਦੇ ਵਿੱਚ ਤਾਂ 6 ਮਹੀਨੇ ਜੁਟੇ ਰਹੇ ਆ ਇਹ ਵੀ ਇਹਨਾਂ ਨੇ ਕਸਰ ਕੱਢਤੀ। ਕਿੱਲਾ ਡੂਢ ਕਿੱਲਾ ਪਾਰਕਿੰਗ ਦਾ, ਕਿੱਲਾ ਸਵਾ ਕਿੱਲਾ ਮੂਹਰੇ ਪੈਲਸ ਦੇ ਹੈਗਾ ਭਾਈ ਖਾੜਾ ਖੂੜਾ ਲਾਉਣ ਨੂੰ ਜਾਂ ਖਾਣੇ ਖੂਣੇ ਦੀਆਂ ਸਟਾਲਾਂ ਸਟੂਲਾਂ ਲਾਉਣ ਨੂੰ ਹੈਗਾ। ਤੇ ਪੂਰਾ ਵੱਡਾ ਦਫ਼ਤਰ ਆ ਵੀ ਜਿੱਥੇ ਫੈਮਿਲੀ ਆਪਦਾ ਭਾਈ ਕੋਈ ਗਹਿਣਾ ਗੱਟਾ ਕੋਈ ਰੱਖਣਾ, ਕਿਸੇ ਨੇ ਲੀੜਾ ਲੱਤਾ ਚੇਂਜ ਕਰਨਾ ਜਾਂ ਭਾਈ ਚਾਰ ਭਰਾਵਾਂ ਨੇ ਕੋਈ ਬਹਿ ਕੇ ਰਾਏ ਸਲਾਹ ਕਰਨੀ ਆ, ਉਹ ਪਾਸੇ ਦਫ਼ਤਰ ਵੀ ਬਣਿਆ ਹੋਇਆ। ਤੇ ਬਾਕੀ ਭਾਈ ਪਲੇਟ ਵਾਲੇ ਸਿਸਟਮ ਨਾਲ, ਕੈਟਰਿੰਗ ਵਾਲੇ ਸਿਸਟਮ ਨਾਲ, ਜਿਵੇਂ ਮਤਲਬ ਤੁਸੀਂ ਇਹਨਾਂ ਨਾਲ ਕਰਨਾ ਹੋਵੇ, ਤੁਹਾਡੇ ਨਾਲ ਉਵੇਂ ਹੀ ਕਰ ਲੈਣਗੇ ਤੇ ਤੁਹਾਨੂੰ ਨਾਰਾਜ਼ ਨਹੀਂ ਕਰਕੇ ਮੋੜਦੇ। ਇਹ ਮੈਂ ਤੁਹਾਨੂੰ ਆਪਦੇ ਵੱਲੋਂ ਦਾਅਵੇ ਨਾਲ ਕਹਿ ਸਕਦਾ ਕਿਉਂਕਿ ਮੈਂ ਇਹਨਾਂ ਦੇ ਪਿੰਡਾਂ ਦਾ, ਮੱਲਾ ਤੇ ਲੋਪੋ ਇਹ ਇਕੱਠੇ ਹੀ ਪਿੰਡ ਆ ਯਾਰ।
ਅਸੀਂ ਖੇਡਣ ਗਏ ਤਾਂ ਨਿਆਣੇ ਹੁੰਦੇ ਮੱਲੇ ਉੱਠ ਜਾਂਦੇ ਹੁੰਦੇ ਸੀ। ਬਾਕੀ ਸਾਡੇ ਰਿਸ਼ਤੇਦਾਰੀ ਵਾਲੇ ਬੰਦੇ ਆ, ਸਾਡਾ ਵਾਹ ਏ ਬਹੁਤ ਚਿਰ ਤੋਂ ਇਹਨਾਂ ਦੇ ਨਾਲ, ਜੱਗੇ ਹੋਣਾਂ ਦੇ ਨਾਲ। ਜੇ ਕੋਈ ਵੀ ਆਹ ਟੈਂਟ ਟਪੜਾ ਜਿੰਨਾ ਲੱਗਿਆ ਹੋਇਆ ਹਾਰ ਸ਼ਿੰਗਾਰ, ਇਹ ਇਦੋਂ ਵੀ ਚੰਗਾ ਲਵਾਉਣਾ ਹੋਵੇ, ਇਦੋਂ ਵੀ ਚੰਗਾ ਲਾ ਦੇਣਗੇ। ਵੈਸੇ ਤਾਂ ਆਹ ਵੀ ਤੈਹਾਂ ਤੋੜੀਆਂ ਪਈਆਂ ਜਿਹੜਾ ਇਹਨਾਂ ਦੇ ਲਾਇਆ ਵਾ ਬਾਹਰਲੇ ਪਾਸੇ, ਮਤਲਬ ਜਿਨ੍ਹਾਂ ਦਾ ਪ੍ਰੋਗਰਾਮ ਸੀ ਉਹ ਮੰਨ ਗਏ। ਉਹਨਾਂ ਨੇ ਸੋਚਿਆ ਨਹੀਂ ਸੀ ਵੀ ਭਾਈ ਇੰਨੇ ਖਰਚੇ ਦੇ ਵਿੱਚ ਵੀ ਐਂ ਤੁਸੀਂ ਸਾਨੂੰ ਖੁਸ਼ ਕਰ ਦਿਓਗੇ। ਕਿਸੇ ਤਰ੍ਹਾਂ ਦੀ ਸਟਾਲ ਲਾਉਣੀ ਆ, ਹਰੇਕ ਚੀਜ਼ ਦੇ ਵਿੱਚ ਯਾਰ ਤੁਹਾਡਾ ਨਾ ਵੀ ਆਪਾਂ ਕਹਿ ਸਕਦੇ ਵੈਜ ਨੌਨ ਵੈਜ, ਤੁਹਾਨੂੰ ਹਰੇਕ ਚੀਜ਼ ਦੇ ਵਿੱਚ ਮੁੰਡੇ ਇੰਨੇ ਕੁ ਭੇਤੀ ਹੋ ਚੁੱਕੇ ਆ ਵੀ ਉਹ ਤੁਹਾਨੂੰ ਦੱਸਣਗੇ ਕਿ ਇੱਥੋਂ ਤੁਹਾਡਾ 20,000 ਬਚ ਜੂ, ਇੱਥੋਂ ਤੁਹਾਡਾ 30 ਬਚ ਜੂ, ਇੱਥੋਂ ਤੁਹਾਡਾ 50 ਬਚਦਾ, ਇੱਥੇ ਤੁਸੀਂ 10 ਲਾ ਦਿਓ ਤਾਂ ਤੁਹਾਨੂੰ ਜ਼ਿਆਦਾ ਫਾਇਦਾ। ਤੁਸੀਂ ਚੁੱਪ ਕਰਕੇ ਗੱਡੀ ਚੱਕਿਓ, ਆਹ ਜਗਜੀਤ ਰਿਜ਼ੋਰਟ 'ਤੇ ਜਾਓ, ਜਾ ਕੇ ਰਾਏ ਸਲਾਹ ਕਰੋ, ਇਹਨਾਂ ਦੀ ਡਾਇਰੀ ਦੇਖੋ। ਜਿਹੜਾ ਦਿਨ ਭਾਈ ਤੁਹਾਨੂੰ ਦੱਸਿਆ ਬਾਬੇ ਨੇ ਜਾਂ ਭਾਈ ਤੁਹਾਡਾ ਬਣਦਾ, ਤੇ ਆਹ ਬੰਦਿਆਂ ਦੀ ਡਾਇਰੀ ਜਾ ਕੇ ਵੇਖੋ ਤੇ ਤੁਸੀਂ ਪੁੱਛੋ ਵੀ ਭਾਈ ਆਹ ਜੱਗੇ ਬਾਈ ਤੁਹਾਡੇ ਕੋਲੇ ਦਿਨ ਵਿਹਲਾ ਹੈਗਾ? ਤੇ ਜੇ ਹੋਇਆ ਤੇ ਫੇਰ ਤੁਸੀਂ ਜੇ ਕੋਈ ਕਮੀ ਰਹਿ ਗਈ ਤਾਂ ਮੈਨੂੰ ਲਾਂਭਾ ਦੇ ਦਿਓ ਵੀ ਲੋਪੋ ਵਾਲਿਆ ਤੂੰ ਐਵੇਂ ਹੀ ਵੱਡੀਆਂ ਵੱਡੀਆਂ ਗੱਲਾਂ ਕਰੀ ਗਿਆ ਤੇ ਆਹ ਤਾਂ ਗੱਲ ਹੀ ਨਹੀਂ। ਪਰ ਨਹੀਂ, ਮੈਂ ਵੀ ਕਿਸੇ ਯਕੀਨ ਨਾਲ ਬੋਲ ਰਿਹਾ, ਦੁਨੀਆ ਨੇ ਸੁਣਨਾ ਸਾਰੀ ਨੇ। ਕਰੋ ਵੀ ਸੰਪਰਕ ਸੱਜਣੋ, ਵੀਡੀਓ ਸ਼ੇਅਰ ਕਰ ਦਿਓ। ਜਦੋਂ ਕੋਈ ਪੜਤੇ ਵਾਲੀ ਗੱਲਬਾਤ ਹੁੰਦੀ ਆ ਤੇ ਉਹਨੂੰ ਮਾੜਾ ਜਿਹਾ ਧੱਕਾ ਮਾਰ ਦਿਆ ਕਰੋ। ਕਈ ਵਾਰੀ ਕਿਸੇ ਦੇ ਗਲ 'ਚ ਰੱਸਾ ਪੈਣੋਂ ਹੀ ਬਚ ਜਾਂਦਾ ਹੁੰਦਾ, ਕਈ ਵਾਰੀ ਕੋਈ ਫਸਿਆ ਹੀ ਲਾ ਬਹਿੰਦਾ ਹੁੰਦਾ ਪੈਸੇ ਬਾਹਲੇ, ਤਾਂ ਉਹੋ ਜਿਹੇ ਬੰਦੇ ਨੂੰ ਭਾਈ ਆ ਨਾ ਮਾੜਾ ਜਿਹਾ ਮਾਰ ਦਿਓ ਧੱਕਾ। ਮੁੰਡਿਆਂ ਨੇ ਮੈਨੂੰ ਸਪੈਸ਼ਲ ਸੁਨੇਹਾ ਦਿੱਤਾ ਸੱਜਣਾਂ ਨੇ। ਤੇ ਸੁਨੱਖੇ ਸੁਨੁੱਖੇ ਵਾਲੇ ਪਾਸਿਓਂ ਤੋਂ ਤੁਸੀਂ ਆਹ ਦੇਖ ਲਓ, ਕਸਰਾਂ ਕੱਢੀਆਂ ਪਈਆਂ ਯਾਰ। ਐ ਨਾ ਦਿਨ ਦਾ ਪਤਾ ਲੱਗਦਾ ਅੰਦਰ ਜਾ ਕੇ, ਨਾ ਰਾਤ ਦਾ ਪਤਾ ਲੱਗਦਾ ਪੁੱਤ ਦਾ। ਫਰਨੀਚਰ ਫਰਨੂਚਰ, ਟੇਬਲ ਟਪੜੇ, ਐ ਗਰਦਾਂ ਠਾਈਆਂ ਪਈਆਂ ਸਫਾਈਆਂ ਸਫੂਈਆਂ ਵਾਲੀਆਂ। ਬਾਹਰੋਂ ਆਏ ਆ ਬਈ, ਬਾਹਰਲੇ ਮੁਲਕਾਂ ਦੇ ਵਿੱਚ ਮੁੰਡਿਆਂ ਨੇ ਦੁਨੀਆ ਵੇਖੀ ਆ, ਉਸੇ ਹਿਸਾਬ ਨਾਲ ਹੀ ਫਿਰ ਤੁਸੀਂ ਦੇਖ ਲਓ ਵੀ ਜਿਹੜੇ ਬੰਦਾ ਫਿਰ ਦੁਨੀਆ ਦੇਖ ਕੇ ਆਇਆ, ਉਸੇ ਹਿਸਾਬ ਕਿਤਾਬ ਨਾਲ ਫਿਰ ਦੁਨੀਆ ਲੋਕਾਂ ਨੂੰ ਦਿਖਾਉਂਦਾ ਬੰਦਾ। ਆਹ ਦੇਖ ਲਓ ਪੈਲਸ ਅੰਦਰਲੇ ਪਾਸਿਓਂ, ਕਈ ਵਾਰੀ ਬੰਦਾ ਕਹਿ ਜਾਂਦਾ ਵੀ ਜੇ ਪੜਤੇ ਦੀ ਗੱਲ ਕਹੀ ਆ ਤੇ ਪਤਾ ਨਹੀਂ ਕੋਈ ਊਂ ਹੀ ਨਾ ਜੱਪ ਤੱਪ ਜਿਹਾ ਕਰਿਆ ਪਿਆ ਹੋਵੇ, ਉਹੋ ਜਿਹੀ ਗੱਲਬਾਤ ਕੋਈ ਨਹੀਂ, ਕਸਰਾਂ ਕੱਢੀਆਂ ਪਈਆਂ ਪੈਲਸ ਵਾਲੀਆਂ। ਖੁੱਲ੍ਹਾ ਵਾਤਾਵਰਨ, ਖੁੱਲ੍ਹੇ ਦਿਲ ਵਾਲੇ ਬੰਦੇ। ਤੇ ਲਓ ਬਈ ਮੰਨ ਲਓ ਕਰੋ ਫੋਨ ਤੇ ਨਾਲੇ ਯਾਰਾਂ ਮਿੱਤਰਾਂ ਨੂੰ ਕਰ ਦਿਓ ਵੀਡੀਓ ਨੂੰ ਸ਼ੇਅਰ, ਮਾਰ ਦਿਓ ਮਾੜਾ ਜਿਹਾ ਸ਼ੇਅਰ, ਨਾਲੇ ਨੰਬਰ ਸਕਰੀਨਸ਼ਾਟ ਮਾਰ ਕੇ ਰੱਖ ਲਓ ਸੱਜਣੋ। ਜਿਉਂਦੇ ਰਹੋ।